ਮਈਆ ਦੇ ਮੇਲੇ ਦੀਆਂ ਖੁਸ਼ੀਆਂ ਮਨਾਉਂਦੇ, ਬੱਚੇ ਨੇ ਆਉਂਦੇ, ਨੱਚਦੇ ਤੇ ਗਾਉਂਦੇ, ਰਲ ਮਿਲ ਕੇ ਸਾਰੇ ਲੰਗਰ ਲਗਾਉਂਦੇ, ਸਭ ਨੂੰ ਛਕਾਉਂਦੇ ਤੇ ਇਹੀ ਜਪਾਉਂਦੇ। ਰਲ ਮਿਲ ਕੇ ਸਾਰੇ ਲੰਗਰ ਲਗਾਉਂਦੇ, ਸਭ ਨੂੰ ਛਕਾਉਂਦੇ ਤੇ ਇਹੀ ਜਪਾਉਂਦੇ। ਜੈ ਮਾਤਾ ਦੀ ਬੋਲੋ, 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 ਕਦੇ ਨਾ ਡੋਲੋ, ਬੋਲੋ, ਬੋਲੋ, ਬੋਲੋ।
ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸਰ ਗੌਰਵ ਜੀ।
ਕੀ ਆ, ਕਿਸ ਸੰਬੰਧ ਵਿੱਚ ਆ ਜਿਹੜਾ ਲੰਗਰ ਲਾਇਆ ਹੋਇਆ?
ਇਹ ਸਰ ਮਾਂ ਚਿੰਤਪੁਰਨੀ ਜੀ ਦਾ ਮੇਲਾ ਚੱਲਣ ਦਾ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ ਮੇਲੇ ਦੀ। ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲੰਗਰ ਲਾਇਆ ਜੇ ਮਾਤਾ ਰਾਣੀ ਦੇ ਮੇਲੇ ਦੀ।
ਕਿੰਨਵਾਂ ਲੰਗਰ ਚੱਲ ਰਿਹਾ ਹੈ?
ਇਹ ਪਹਿਲਾ ਲੰਗਰ ਸਟਾਰਟ ਕੀਤਾ ਜੀ, ਮਹਾਰਾਣੀ ਦੀ ਕਿਰਪਾ ਨਾਲ ਚੱਲਦਾ ਰਹੇਗਾ ਲੰਗਰ।
ਕਿੰਨੇ ਕੁ ਵੀਰਾਂ ਦਾ ਜਿਹੜਾ ਸਹਿਯੋਗ ਸੀਗਾ?
ਇਹ ਕਾਫੀ ਵੀਰਾਂ ਦਾ ਸਹਿਯੋਗ ਹੀ, ਬਾਹਰੋਂ ਵੀ ਵੀਰਾਂ ਨੇ ਬੜੀ ਸਪੋਰਟ ਕੀਤੀ, ਉਹਨਾਂ ਦੀ ਸਪੋਰਟ ਦੇ ਨਾਲ ਸਾਰਿਆਂ ਨੇ ਲੰਗਰ ਲਾਇਆ ਜੀ।
ਅੱਗੇ ਤੋਂ ਵੀ ਇਹ ਸਾਲ ਸਾਲ ਲੱਗਦਾ ਹੈ?
ਹਾਂਜੀ, ਮਹਾਰਾਣੀ ਦੀ ਕਿਰਪਾ ਰਹੇਗੀ, ਹਰ ਸਾਲ ਚੱਲਦਾ ਰਹੇਗਾ ਜੀ ਲੰਗਰ।
ਕਿੰਨੀ ਕੁ ਬਾਹਰੋਂ ਵੀ ਕੋਈ ਸੰਗਤ ਆਉਂਦੀ ਹੈ ਤੁਹਾਡੇ ਨਾਲ ਇੱਥੇ?
ਹਾਂਜੀ, ਆਪਣੇ ਭਰਾ ਨੇ ਸਾਰੇ ਨਾਲ ਆਉਂਦੇ ਨੇ, ਮੇਲੇ ਦੇ ਸਾਰੇ ਪਹੁੰਚਦੇ ਨੇ।
ਕੀ ਨਾਮ ਆਪਣਾ?
ਮੇਰਾ ਨਾਮ ਸਰ ਰਾਹੁਲ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਜਨਾਲੇ ਤੋਂ ਰਹਿਣ ਵਾਲਾ।
ਅੱਜ ਦਾ ਜਿਹੜਾ ਲੰਗਰ ਲਾਇਆ ਗਿਆ ਵਾ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਤੁਸੀਂ ਲੰਗਰ ਦਾ ਜਿਹੜਾ ਇਹ ਉਪਰਾਲਾ ਕੀਤਾ?
ਮਾਤਾ ਚਿੰਤਪੁਰਨੀ ਦਾ ਮੇਲਾ ਚੱਲਦਾ ਪਿਆ, ਸਾਉਣ ਮਹੀਨਾ ਚੱਲਦਾ ਪਿਆ। ਅਸੀਂ ਸਾਰੇ ਵੀਰ ਭਰਾਵਾਂ ਦੇ ਸਦਕੇ ਆਪਾਂ ਸਾਰਿਆਂ ਨੇ ਲੰਗਰ ਲਗਾਇਆ ਅਜਨਾਲੇ ਦੇ ਵਿੱਚ। ਅਸੀਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਲੰਗਰ ਲਗਾਓ ਵੱਧ ਤੋਂ ਵੱਧ। ਪਹਿਲਾ ਲੰਗਰ ਆ, ਸਾਰੇ ਵੀਰ ਭਰਾਵਾਂ ਦੇ ਸਦਕੇ ਆਪਾਂ ਲੰਗਰ ਲਗਾਇਆ।
ਅੱਗੇ ਵੀ ਇਸੇ ਤਰ੍ਹਾਂ ਇਹ ਲੰਗਰ ਚੱਲਦਾ ਰਹੇਗਾ?
ਲੰਗਰ ਇਸੇ ਤਰ੍ਹਾਂ ਚੱਲਦਾ ਰਹੇਗਾ। ਮਾਤਾ ਚਿੰਤਪੁਰਨੀ ਇੱਦਾਂ ਹੀ ਕਿਰਪਾ ਬਣਾਈ ਰੱਖੇ, ਆਪਾਂ ਸਾਰੇ ਵੀਰ ਭਰਾ ਇੱਦਾਂ ਹੀ ਲੰਗਰ ਲਗਾਉਂਦੇ ਰਵਾਂਗੇ।
ਮਾਤਾ ਚਿੰਤਪੁਰਨੀ ਦਾ ਮੇਲਾ ਜੀ, ਇਹ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਲੰਗਰ ਲਾਇਆ ਇੱਥੇ, ਤੇ ਇਸ ਕਰਕੇ ਸਾਰੇ ਅਜਨਾਲਾ ਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਆਣ ਕੇ ਲੰਗਰ ਪ੍ਰਸ਼ਾਦਾ ਛਕੋ ਤੇ ਖੁਸ਼ੀਆਂ ਪ੍ਰਾਪਤ ਕਰੋ, ਮਾਂ ਦੇ ਚਰਨਾਂ ਨਾਲ ਲੱਗੋ।
ਬੜੀ ਖੁਸ਼ੀ ਵਾਲੀ ਗੱਲ ਆ, ਸਾਉਣ ਦਾ ਮਹੀਨਾ ਜਾਣ ਡਿਆ ਵਾ ਤੇ ਮਾਤਾ ਰਾਣੀ ਦੇ ਵੱਲੋਂ ਲੰਗਰ ਲਾਇਆ ਗਿਆ ਵਾ। ਬੜੇ ਪਿਆਰ ਸਤਿਕਾਰ ਦੇ ਨਾਲ ਸਾਂਝਾ ਲੰਗਰ ਆ ਤੇ ਬੜੀ ਸ਼ਰਧਾ ਦੇ ਨਾਲ ਲੰਗਰ ਲਾਇਆ ਜਾ ਰਿਹਾ। ਤੇ ਇੱਦਾਂ ਸ਼ਰਧਾਲੂਆਂ ਨੇ ਰਲ ਮਿਲ ਕੇ ਸੰਗਤ ਦਾ ਸਹਿਯੋਗ ਦਿੱਤਾ ਸੀ ਕਿ ਸਾਉਣ ਦੇ ਵਿੱਚ ਲੰਗਰ ਲਾਉਣਾ ਵਾ, ਉਹਦੇ ਕਰਕੇ ਲਾਇਆ। ਲੰਗਰ ਹੈਗੇ, ਕੜ੍ਹੀ ਚੌਲ ਆ, ਕੁਲਚੇ ਛੋਲਿਆਂ ਦਾ ਲੰਗਰ ਆ ਤੇ ਮਿੱਠਾ ਹੈਗਾ ਜੀ, ਕੜਾਹ ਭੰਗੂਰੇ ਆ, ਹੋਰ ਮਠਿਆਈ ਹੈਗੀ ਆ, ਸਮੋਸੇ ਹੈਗੇ ਆ ਇੱਦਾਂ।
ਮਈਆ।